ਕੀ ਸਮੱਸਿਆ ਹੈ ਤੁਹਾਨੂੰ?
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਸਾਡੀ ਆਹੀ ਬੇਨਤੀ ਹੈ ਜੀ, ਅਸੀਂ ਨਾ ਜੀ 10-12 ਦਿਨ ਹੋ ਗਏ ਜੀ ਆਹ ਰਸਤਾ ਬਲੌਕ ਹੋਏ ਨੇ ਜੀ। ਅਸੀਂ ਇੰਨੇ ਜ਼ਿਆਦਾ ਪਰੇਸ਼ਾਨ ਆ ਨਾ ਜੀ ਵੀ ਪੁੱਛੋ ਕੁਛ ਨਾ, ਸਾਨੂੰ ਪਰਾਂ ਤੋਂ ਘੁੰਮ ਘੁੰਮ ਕੇ ਆਉਣਾ ਪੈਂਦਾ ਜੀ। ਨਾ ਅਸੀਂ ਟਰੈਕਟਰ ਲੰਘਾ ਸਕਦੇ, ਕੋਈ ਇੱਥੇ ਨੂੰ ਪੈਦਲ ਦਾ ਵੀ ਰਾਹ ਨਹੀਂ ਛੱਡਿਆ ਹੋਇਆ ਜੀ। ਅਸੀਂ ਇੰਨੇ ਤੰਗ ਹੋ ਰਹੇ ਹਾਂ ਜੀ ਇੱਥੋਂ। ਸਕੂਲ ਦੇ ਬੱਚਿਆਂ ਨੂੰ ਅਸੀਂ ਉੱਥੇ ਉੱਥੇ ਚੜ੍ਹਾ ਕੇ ਆਉਂਦੇ ਹਾਂ 2-2 ਵਜੇ ਲੈ ਕੇ, ਸਾਡੇ ਘਰ ਦੇ ਮੈਂਬਰ ਜਾ ਜਾ ਕੇ ਲੈ ਕੇ ਆਉਂਦੇ ਨੇ, ਬਜ਼ੁਰਗ ਬੰਦੇ ਨੇ ਜੀ, ਉੱਥੇ 2-2 ਘੰਟੇ ਖੜ੍ਹਦੇ ਨੇ ਜੀ। ਇਸ ਰਸਤੇ ਕਰਕੇ ਅਸੀਂ ਆ ਕੇ ਰਿਕੁਐਸਟ ਵੀ ਇਹਨਾਂ ਨੂੰ ਕੀਤੀ ਹੈ ਜੀ ਪਹਿਲਾਂ ਵੀ ਹਾਂ, ਤੁਹਾਡਾ ਥੋੜ੍ਹਾ ਰਸਤਾ ਛੱਡ ਦਿਓ ਵੀ ਤਾਂ ਜੋ ਸਾਡੀ ਬੱਸਾਂ ਬੁੱਸਾਂ ਜਾਂ ਕੋਈ ਮੋਟਰਸਾਈਕਲ ਵਗੈਰਾ ਤਾਂ ਲੰਘ ਜਾਵੇ ਜੀ, ਪਰ ਸਾਡੀ ਕੋਈ ਉਹ ਨਹੀਂ ਹੋਈ। ਸਰਪੰਚ ਨੇ ਨੂੰ ਵੀ ਅਸੀਂ ਕਿਹਾ, ਸਰਪੰਚ ਨੇ ਵੀ ਆ ਕੇ ਇਹਨਾਂ ਨੂੰ ਕਿਹਾ ਜੀ, ਪਰ ਇਹਨਾਂ ਨੇ ਕਿਸੇ ਦੀ ਨਹੀਂ ਮੰਨ ਰਹੇ ਹੈਗੇ ਜੀ।
ਇਹਨਾਂ ਮੇਨ ਰੋਡ ਹੈ?
ਹਾਂਜੀ, ਮੇਨ ਰੋਡ ਹੈ ਜੀ।
ਚੱਲਦਾ ਤੇ ਕਿੱਥੇ ਜਾਂਦਾ ਇਹ ਰੋਡ?
ਆ ਸਰ, ਅੱਗੇ ਕਈ ਪਿੰਡਾਂ ਨੂੰ ਜੋੜਦਾ ਜੀ, ਮਾੜੂ, ਸਰਾਲਾ ਜੀ, ਅੱਗੇ ਘਨੌਰ ਨੂੰ ਵੀ ਟੱਚ ਕਰਦਾ ਜੀ ਆਹੀ ਰੋਡ ਜੀ, ਮੇਨ ਆਹੀ ਰੋਡ ਹੈ ਜੀ। ਦੂਜੀ ਸੜਕ ਦੀ ਤਾਂ ਬਹੁਤ ਹਾਲਤ ਪਹਿਲਾਂ ਹੀ ਬਹੁਤ ਖਰਾਬ ਹੈ ਜੀ, ਉਹ ਐਡੇ ਐਡੇ ਖੱਡੇ ਪਏ ਹੋਏ ਨੇ ਜਿੱਥੇ ਇੰਨੇ ਲੋਕ ਪਰੇਸ਼ਾਨ ਹੋ ਰਹੇ ਵੀ ਬੜੇ ਬੜੇ ਟਰੱਕ ਜੀ ਇੱਥੇ ਆ ਕੇ ਨਾ ਜੀ ਇੱਥੇ ਤੋਂ ਵਾਪਸ ਜਾਂਦੇ ਨੇ ਜੀ, ਹੈਂ, ਬੈਕ ਹੁੰਦੇ ਨੇ। ਇੰਨੇ ਪਰੇਸ਼ਾਨ ਹੋ ਰਹੇ ਜੀ ਲੋਕ ਇੱਥੋਂ ਤੋਂ ਜੀ, ਜਿਨ੍ਹਾਂ ਨੂੰ ਨਹੀਂ ਪਤਾ ਸੀ, ਕਈਆਂ ਨੂੰ ਤਾਂ ਆਪ ਇਸ਼ਾਰਾ ਕਰ ਕਰਕੇ ਮੋੜ ਦਿੰਦੇ ਨੇ ਬਾਜੀ। ਨਹੀਂ ਇੱਥੇ ਨੂੰ ਜੀ ਘੱਟੋ ਘੱਟ ਹੀ 150 ਬੰਦੇ ਰੋਜ਼ ਪਰੇਸ਼ਾਨ ਹੋ ਰਹੇ ਨੇ ਜੀ, ਜਿਹੜੇ ਇੱਥੋਂ ਮੁੜ ਮੁੜ ਕੇ ਜਾਂਦੇ ਨੇ।
ਕਰਿਆ ਹੋਇਆ ਬੰਦ ਰਸਤਾ?
ਹਾਂ, ਠੇਕੇਦਾਰ ਨੇ ਕੀਤਾ ਹੋਇਆ ਜੀ ਬੰਦ।
ਕਿਹੜੇ ਮਹਿਕਮੇ?
ਠੇਕੇਦਾਰ ਆ ਜਿਹੜਾ ਆਪਣਾ ਨਰਵਾਣਾ ਬ੍ਰਾਂਚ ਤੇ ਕੰਮ ਚੱਲ ਰਿਹਾ ਜੀ। ਇਹਨੂੰ ਮੈਂ ਨਾ
ਸਰ, ਇਹ 8-10 ਪਿੰਡਾਂ ਨੂੰ ਜੋੜਦੇ ਨੇ ਜੀ ਆਹ ਸੜਕ ਜੀ, ਮੇਨ ਆਹੀ ਸੜਕ ਹੈ ਜੀ। ਚੌੜੀ ਪਰਲੀ ਤਾਂ ਵੈਸੇ ਹੀ ਫਿਰਨੀ ਆ ਜੀ, ਐਡੇ ਐਡੇ ਖੱਡੇ ਹੋਏ ਨੇ ਜੀ ਪਹਿਲਾਂ ਹੀ, ਉਹਨਾਂ ਦੇ ਤਾਂ ਜੀ ਮੋਟਰਸਾਈਕਲ ਦਾ ਵੀ ਰਾਹ ਨਹੀਂ ਹੈਗਾ ਜੀ ਪਰਾਂ ਨੂੰ ਤਾਂ ਜੀ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ?
ਸਰ, ਸਾਡੀ ਆਹੀ ਮੰਗ ਹੈ ਵੀ ਇਹਦਾ ਰਸਤੇ ਨੂੰ ਸਾਫ਼ ਕਲੀਅਰ ਕੀਤਾ ਜਾਵੇ ਤਾਂ ਇਸ ਦੀ ਮਿੱਟੀ ਦਾ ਕਿਤੇ ਹੋਰ ਵੀ ਪ੍ਰਬੰਧ ਕਰ ਸਕਦੇ ਨੇ ਜੇ ਇਹ ਪਰਾਂ ਜਗ੍ਹਾ ਹੈਗੀ ਹੈ ਜੀ, ਦੂਜੀ ਸਾਈਡ ਗੇਰ ਲਓ ਨਹਿਰ ਤੇ।
ਕਪੂਰੀ ਮੰਡੀ 'ਚ
ਹਾਂ, ਕਿਤੇ ਹੋਰ ਪਾ ਲਿਓ ਜੀ, ਪਰ ਇੱਥੇ ਤਾਂ ਨਾ ਜੀ ਇੰਨਾ ਉਹ ਵੀ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ ਜੀ। ਸਰ, ਸਾਡੀ ਆਹੀ ਮੰਗ ਹੈ ਵੀ ਇਹ ਰਸਤਾ ਖੁੱਲ੍ਹਿਆ ਜਾਵੇ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ ਸਰਾਲਾ ਕਲਾਂ। ਇਹ ਜਦੋਂ ਕੰਮ ਸ਼ੁਰੂ ਹੋਇਆ ਪਹਿਲੇ ਦਿਨ ਤੋਂ ਠੇਕੇਦਾਰ ਸਾਹਿਬ ਆਏ, ਪਹਿਲਾਂ ਤਾਂ ਉਹਨੇ ਇੱਧਰ ਕਲੋਨੀ 'ਚ ਉੱਥੇ ਮਸ਼ੀਨ ਵਾੜਤੀ। ਮੈਂ ਇਹਨੂੰ ਕਿਹਾ ਵੀ ਭਰਾ, ਇੱਧਰ ਰਾਹ ਗਿੱਲਾ, ਵੀ ਕਾਹਨੂੰ, ਸਾਡੀ ਫਸਲਾਂ ਤਾਂ ਖਤਮ ਹੋ ਗਈਆਂ ਹੁਣ, ਵੀ ਸਾਨੂੰ ਇੱਥੇ ਪਸ਼ੂ ਪਸ਼ੂ ਬੰਨ੍ਹਣ ਨੂੰ ਜਿਹੜੀ ਥਾਂ ਹੈਗੀ ਮਾੜੀ ਮੋਟੀ, ਉਹ ਤਾਂ ਛੱਡ ਦੇ। ਤੇ ਉਹ ਤੋਂ ਬਾਅਦ ਇੱਥੋਂ ਮਸ਼ੀਨ ਕੱਢ ਕੇ ਇੱਥੇ ਟੈਂਕੀ 'ਚ ਲਾਤੀ ਮਾੜੀ ਜਿਹੀ, ਇੱਧਰ ਪਾਣੀ ਖੜ੍ਹਾ ਸੀ ਤੇ ਟੈਂਕੀ 'ਚ ਜਦੋਂ ਪਾਣੀ ਖੜ੍ਹਾ ਸੀ, ਇਹਨੇ ਉਹ ਮਸ਼ੀਨ ਚਲਾਈ ਵੀ ਹੈ JCB ਟੈਂਕੀ 'ਚ।
ਇੱਥੇ ਪਾਣੀ ਖੜਾ ਸੀ, ਚਲੋ ਹੁਣ ਤਾਂ ਸੁੱਕ ਗਿਆ, ਹਵਾ ਲੱਗ ਗਈ। ਤੇ ਮੈਂ ਇਹਨਾਂ ਨੂੰ ਕਿਹਾ ਵੀ ਇੱਥੇ ਵੀ ਤੁਹਾਡਾ ਮਤਲਬ ਬਣਦਾ, ਸਾਡੀ ਗਲੀ ਹੈ, ਇਹ ਤੋਂ ਪਹਿਲਾਂ ਬਹੁਤ ਔਖੀ ਬਣੀ ਆ, ਇੱਥੇ ਬਹੁਤ ਰੁਕਾਵਟਾਂ ਹੋਈਆਂ ਪਹਿਲਾਂ ਜਦੋਂ ਗਲੀ ਬਣਨੀ ਸੀ। ਚਲੋ ਬਣ ਗਈ, ਇੱਥੇ ਹੁਣ ਪਾਈਪ ਵੀ ਦਬੇ ਹੋਏ ਨੇ ਪਾਣੀ ਦੇ। ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੋਂ ਰੋਕਿਆ। ਉਹ ਤੋਂ ਬਾਅਦ ਕੀ ਕੀਤਾ ਇਹਨਾਂ ਨੇ ਰਾਤ ਨੂੰ, ਕਰਦੇ ਕੀ ਇਹ ਰਾਤ ਨੂੰ ਗੇਰਦੇ ਨੇ ਮਿੱਟੀ, ਤਾਂ ਕਿ ਪਿੰਡ ਵਾਲਾ ਕੋਈ ਹੁੰਦਾ ਨਹੀਂ ਹੈਗਾ। ਇਹਨਾਂ ਨੇ ਇੱਥੇ ਤਿੰਨ ਟਿੱਪਰ ਮਿੱਟੀ ਦੇ ਦਿੱਤੇ ਤੇ ਬਜਰੀ ਦੇ ਤਾਰ ਦੇ। ਤੇ ਠੇਕੇਦਾਰ ਸਾਹਿਬ ਨੂੰ ਕਿਹਾ, ਮੈਂ ਕਿਹਾ ਬੇਨਤੀ ਹੈ ਸਾਡੀ ਵੀ ਸਾਡਾ ਮੇਨ ਰਾਹ ਹੈ ਇਹ, ਘੱਟੋ ਘੱਟ 30-35 ਪਿੰਡਾਂ ਦਾ ਰਾਹ ਜਿਹੜਾ ਅੰਬਾਲਾ ਸ਼ਹਿਰ ਜਾ ਰਿਹਾ, ਇੱਥੋਂ ਪਟਿਆਲਾ ਵੀ ਲੰਘ ਜਾਈਦਾ, ਦੇਵੀਗੜ੍ਹ ਵੀ ਲੰਘ ਜਾਈਦਾ, ਨਨੌਲੇ ਵੀ ਲੰਘ ਜਾਈਦਾ। ਪਰ ਠੇਕੇਦਾਰ ਨੇ ਕੀ ਕੀਤਾ, ਇੱਕ ਦੋ ਦਿਨ ਰੁਕਿਆ ਉਹ, ਉਹ ਤੋਂ ਬਾਅਦ ਉਹਨੇ ਇੱਥੇ ਮਿੱਟੀ ਗੇਰਨੀ ਸ਼ੁਰੂ ਕਰਤੀ। ਇਹਦੇ ਵਿੱਚ ਜਿਹੜੇ ਆ ਮੰਨ ਲੈ ਮੌਜੂਦਾ ਸਰਪੰਚਣੀ ਆ, ਉਹ ਇਨਵੋਲਵ ਹੈ ਇਹਦੇ ਚ, ਗਰਾਊਂਡ 'ਚ ਉਹ। ਉਹ ਤੋਂ ਬਾਅਦ ਮੈਂਬਰ ਸੀ ਜਿਹੜੇ, ਮੈਂਬਰਾਂ ਨੂੰ ਮੈਂ ਫੋਨ ਕਰਕੇ ਪੁੱਛਿਆ, ਮੈਂ ਕਿਹਾ ਵੀ ਤੁਹਾਨੂੰ ਗੱਲਬਾਤ ਕੀਤੀ? ਮੈਂਬਰ ਕਹਿੰਦਾ ਵੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਠੀਕ ਹੈ। ਤੇ ਇੱਥੇ ਮਿੱਟੀ ਸਿੱਟੀ ਗਈ, ਨਾਲ ਮੰਨ ਲੈ ਮੌਜੂਦਾ ਸਰਪੰਚਣੀ ਨਾਲ ਹੈ ਸਾਡੇ ਪਿੰਡ ਦੀ। ਉਹ ਤੋਂ ਬਾਅਦ ਠੇਕੇਦਾਰ ਨੂੰ ਕਿਹਾ, ਮੈਂਬਰਾਂ ਨੂੰ ਕਿਹਾ, ਇੱਕ ਮੈਂਬਰ ਸੁੱਚਾ ਸਿੰਘ ਆ, ਮੈਂ ਉਹਨੂੰ ਕਿਹਾ, ਉਹ ਕਹਿੰਦਾ ਚੁਕਾ ਦਾਂਗੇ। ਉਹ ਤੋਂ ਬਾਅਦ ਫੇਰ 2 ਦਿਨਾਂ ਬਾਅਦ ਆਇਆ ਮੈਂ ਇੱਥੇ, ਤੇ ਆਇਆ ਮੈਂ ਇਹਨੂੰ ਕਿਹਾ, ਮੇਰਾ ਘਰ ਤਾਂ ਰੋਡ ਤੇ ਹੀ, ਸਾਨੂੰ ਤਾਂ ਪਰੇਸ਼ਾਨੀ ਆ। ਨੰਬਰ 1 ਤਾਂ ਸਾਨੂੰ ਬੱਚਿਆਂ ਦੀ ਪ੍ਰੋਬਲਮ ਹੈ, ਇੱਥੇ ਵੈਨ ਆਉਂਦੀ ਸੀ, ਕਿੱਥੇ ਅੱਧਾ ਕਿਲੋਮੀਟਰ ਛੱਡ ਕੇ ਆਉਣਾ ਪੈ ਗਿਆ।
ਕੀ ਮੰਗ ਹੈ ਤੁਹਾਡੀ?
ਮੰਗ ਤਾਂ ਇਹੀ ਹੈ ਇੱਥੇ ਇੱਕ ਤਾਂ ਰਾਹ ਖੋਲ੍ਹਿਆ ਜਾਵੇ, ਨਹੀਂ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਠੀਕ ਹੈ। ਨੰਬਰ 2, ਆਹ ਸਾਡਾ ਬੰਨ੍ਹ ਸੀ ਜਿਹੜਾ ਲੱਗਿਆ ਵਾ, ਜਿਹਨੇ ਸਾਡੇ ਪਿੰਡ ਨੂੰ ਬਚਾਇਆ। ਇਹ ਇਹਨਾਂ ਨੇ 3 ਫੁੱਟ ਉੱਚੇ ਸੀ, ਇਹ ਕਹਿੰਦੇ ਸੀ, ਠੇਕੇਦਾਰ ਕਹਿੰਦੇ ਵੀ ਅਸੀਂ ਮਿੱਟੀ ਪਾ ਕੇ ਫੇਰ ਇੱਥੋਂ ਟਰਾਲੀਆਂ ਲੰਘਾਵਾਂਗੇ। ਇਹਨਾਂ ਨੇ ਮਿੱਟੀ ਨਹੀਂ ਪਾਈ, ਕੁਛ ਨਹੀਂ ਪਾਈ, ਇਹ ਐਂ ਕਾਰਵਾਈ ਲੱਗੇ ਕਰਨ। ਜੇ ਦੁਬਾਰੇ ਪਾਣੀ ਆ ਗਿਆ, ਕੌਣ ਜ਼ਿੰਮੇਵਾਰ ਆ? ਸਾਡਾ ਮਾਲੀ ਨੁਕਸਾਨ ਬਹੁਤ ਹੋਣਾ, ਪਸ਼ੂਆਂ ਦਾ ਬਹੁਤ ਨੁਕਸਾਨ ਆ। ਇਸ ਬੰਨ੍ਹ ਦੇ ਕਾਰਨ ਸਾਡਾ ਪਿੰਡ ਸਾਰਾ ਬਚਿਆ ਹੋਇਆ, ਕਿਸੇ ਤੋਂ ਵੀ ਪੁੱਛ ਲਿਓ ਤੁਸੀਂ। ਤੇ ਹੁਣ ਇਹ ਤੇ ਵੀ 3 ਫੁੱਟ ਮਿੱਟੀ ਹੋਰ ਪੈਣੀ ਚਾਹੀਦੀ। ਤੇ ਇਹਨੇ ਕੀ ਕੀਤਾ, ਕਰਾ ਪਾ ਕੇ ਚੌੜਾ ਕਰਕੇ ਵਿਛਾਤਾ ਤੇ ਨਾ ਕੋਈ ਮਿੱਟੀ ਪਾ ਰਿਹਾ, ਕਹਿੰਦਾ ਪਾਈ ਜਾਂਦੇ ਆ, ਪਾਈ ਜਾਂਦਾ, ਬਿਲਕੁਲ ਨਹੀਂ ਪਾਉਂਦਾ ਹੈਗਾ ਇਹ ਮਿੱਟੀ, ਠੀਕ ਹੈ। ਜੇ ਨਹੀਂ ਇਹ ਮਿੱਟੀ ਪਾਉਂਦਾ, ਅਸੀਂ ਰਾਹ ਬੰਦ ਕਰ ਦਿਆਂਗੇ। ਆਹੀ ਬੇਨਤੀ ਹੈ ਮੇਰੀ ਤਾਂ ਪ੍ਰਸ਼ਾਸਨ ਨੂੰ ਵੀ ਆਪਣਾ ਇਹ ਰਾਹ ਖੋਲ੍ਹਿਆ ਜਾਵੇ ਤਾਂ ਕਿ ਆਂਦੇ ਜਾਂਦੇ ਰਾਹੀ ਨਾ ਪਰੇਸ਼ਾਨ ਹੋਣ।
ਜੀ, ਮੈਂ ਦੀਪਕ, ਪਿੰਡ ਕਪੂਰੀ ਤੋਂ। ਅਸੀਂ ਰੋਜ਼ ਇੱਥੋਂ ਲੰਘਦੇ ਹਾਂ, ਸਾਨੂੰ ਮਤਲਬ ਕਿ ਰਸਤੇ 'ਚ ਬਹੁਤ ਸਮੱਸਿਆ ਆ ਰਹੀ ਹੈ। ਪਹਿਲਾਂ ਉੱਥੋਂ ਆਏ, ਫਿਰ ਇੱਥੇ ਆਏ, ਫਿਰ ਇੱਧਰੋਂ ਘੁੰਮ ਕੇ ਗਲੀਆਂ 'ਚ ਇੱਧਰ ਉੱਧਰ ਜਾਣਾ ਪੈਂਦਾ ਹੈ। ਮਤਲਬ ਨਰਵਾਣਾ ਨਹਿਰ ਤੋਂ ਲੈ ਕੇ ਇੱਥੇ ਤੱਕ ਸਮੱਸਿਆ ਹੀ ਸਮੱਸਿਆ ਸੀ। ਰਸਤੇ 'ਚ ਹੀ ਕੰਮ ਲਾ ਰੱਖਿਆ, ਰਸਤੇ 'ਚ ਹੀ ਮਿੱਟੀ ਪਈ ਹੈ, ਰਸਤੇ ਹੀ ਬੰਦ ਕਰ ਰੱਖੇ ਨੇ ਸਾਰੇ ਜੀ।
ਜੀ, ਮੈਂ ਪੰਚਾਇਤ ਮੈਂਬਰ ਬਲਜਿੰਦਰ ਸਿੰਘ। ਇਹ ਜਿਹੜਾ ਠੇਕੇਦਾਰ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ ਜੀ, ਇਹਦੇ ਬਾਬਤ ਪੰਚਾਇਤ ਨੇ, ਠੇਕੇਦਾਰ ਨੇ ਸਾਨੂੰ ਤਾਂ ਕੋਈ ਇਨਫੋਰਮੇਸ਼ਨ ਦਿੱਤੀ ਨਹੀਂ ਹੈਗੀ। ਇਸ ਕਰਕੇ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਸਾਡੀ ਪਰਲੀ ਫਿਰਨੀ, ਜਿਵੇਂ ਬਾਈ ਨੇ ਦੱਸਿਆ ਨਾ, ਪਰਲੀ ਫਿਰਨੀ ਤਾਂ ਬਿਲਕੁਲ ਡੈਮੇਜ ਹੋਈ ਚੁੱਕੀ ਹੈ। ਇਹੀ ਮੇਨ ਫਿਰਨੀ ਸੀ, ਇਹ ਕਈ ਪਿੰਡਾਂ ਨੂੰ ਜੋੜਦੀ ਆ, ਲੇਕਿਨ ਇਹ ਬੰਦ ਹੋਣ ਕਰਕੇ ਹਰ ਇੱਕ ਬੰਦੇ ਨੂੰ ਦੇਖੋ, ਤੁਸੀਂ ਸਾਹਮਣੇ ਵੇਖ ਸਕਦੇ ਹੋ, ਬੜਾ ਕੈਮਰੇ 'ਚ ਝਾਕ ਮਾਰੋ, ਉਹ ਬੰਦੇ ਵਾਪਸ ਗਏ ਨੇ, ਉਹ ਪਿੰਡ ਚ ਆਏ ਫਿਰ ਵਾਪਸ ਗਏ ਨੇ ਬੰਦੇ ਉਹ।
ਪ੍ਰਸ਼ਾਸਨ ਸਾਨੂੰ ਇਹੀ ਬੇਨਤੀ ਹੈ ਵੀ ਫਟਾਫਟ ਸਾਡਾ ਇੱਕ ਰਾਹ ਕਲੀਅਰ ਕੀਤਾ ਜਾਵੇ। ਇੱਕ ਦਿਨ ਦਿੱਕਤ ਸਾਨੂੰ ਆਈ ਹੈ, ਮੈਂ ਆਪਰੇਟਰ ਸਾਹਿਬ ਨਾਲ ਗੱਲ ਕੀਤੀ ਪਰਸੋਂ ਚੌਥੇ, ਸਾਡਾ ਪਾਣੀ ਬੰਦ ਸੀ। ਮੈਂ ਆਪਰੇਟਰ ਸਾਹਿਬ ਨੂੰ ਫੋਨ ਲਾਇਆ, ਆਪਰੇਟਰ ਸਾਹਿਬ ਨੇ ਕਿਹਾ ਵੀ ਜਿਹੜੀ ਇਹ ਮਿੱਟੀ ਵਿੱਚ ਡਿੱਗੀ ਆ ਇੱਥੇ, ਇਹਨਾਂ ਨੇ ਸਾਰੇ ਵਾਲ ਬੰਦ ਕਰਤੇ ਪੀਣ ਵਾਲੇ ਪਾਣੀ ਦੇ।
ਪੀਣ ਵਾਲੇ ਪਾਣੀ ਦੀ?
ਉਹਨਾਂ ਨੇ ਬੜੀ ਮਿਹਨਤ ਮੁਸ਼ੱਕਤ ਕਰਕੇ, ਬੜੀ ਮਿਹਨਤ ਕਰਕੇ ਬੰਦੇ ਦਿਹਾੜੀ ਤੇ ਲਾ ਕੇ ਇਹਨਾਂ ਨੇ ਆਪਣਾ ਮਸਾਂ ਹੀ ਮਿੱਟੀ ਮੁੱਟੀ ਕਢਵਾ ਕੇ ਦੁਬਾਰੇ ਵਾਲ ਚਾਲੂ ਕਰਵਾ ਕੇ ਤਾਂ ਜਾ ਕੇ ਸਾਡੇ ਕੋਲ ਪਾਣੀ ਪਹੁੰਚਿਆ ਜੀ। ਇਹ ਮੇਨ ਬੰਦ ਬੰਦ ਹੈ ਜੀ, ਜਿਹੜਾ ਮੰਡੌਲੀ ਵਾਲਾ ਪਾਣੀ ਦਾ ਬੰਦ ਹੈ ਸਾਰਾ ਜੀ। ਹੁਣ ਤੁਸੀਂ ਨਿਗਾਹ ਮਾਰੋ ਵੀ ਕਿ ਸਾਨੂੰ ਕਿੰਨੀ ਦਿੱਕਤ ਹੈ। ਦੇਖੋ, ਇੱਥੋਂ ਸਿਰੇ ਤੇ ਆ ਕੇ ਮੁੜਦੇ ਨੇ, ਪਰਾਂ ਤੋਂ ਸਿਰੇ ਤੇ ਆਉਂਦੀ ਹੈ ਟ੍ਰੈਫਿਕ, ਉਹ ਮੁੜ ਗਈ ਪਿੱਛੇ ਵਾਪਸ, ਇੱਧਰੋਂ ਆਏਗੀ ਉਹ ਮੁੜ ਜਾਏਗੀ।
ਯਾਨੀ ਕਿ ਨਿਕਾਸੀ ਵਾਲਾ ਤੇ ਪੀਣ ਵਾਲਾ ਦੋਨੋਂ ਪਾਣੀ ਬੰਦ ਕਰ।
ਦੋਨੋਂ ਪਾਣੀ ਬੰਦ ਹੋ ਗਏ ਸੀ ਤੇ ਇਹਨਾਂ ਦੀ ਮਿਹਨਤ ਮੁਸ਼ੱਕਤ ਇਹਨਾਂ ਨੇ ਕਰਕੇ ਵਿਚਾਰੇ ਬੜੀ ਮੁਸ਼ਕਲ ਨਾਲ ਮਿੱਟੀ ਮੁੱਟੀ ਕਢਾ ਕੇ, ਚੈੱਕ ਕਰੋ ਤੁਸੀਂ ਇੱਥੇ ਖੱਡਿਆਂ 'ਚੋਂ ਦੇਖੋ ਕੱਢੀ ਹੋਈ ਮਿੱਟੀ, ਜਦ ਜਾ ਕੇ ਵਾਲ ਚਾਲੂ ਕਰਾਏ ਨੇ ਸਾਰੇ ਇਹ। ਤੇ ਠੇਕੇਦਾਰ ਨੂੰ ਬੇਨਤੀ ਹੈ ਵੀ ਇਹਨੂੰ, ਹਾਂਜੀ ਹਾਂ, ਮਿੱਟੀ ਗਿਰ ਜਾਂਦੀ ਹੈ ਸਭ ਵਿੱਚ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਸਰਪੰਚ ਗ੍ਰਾਮ ਪੰਚਾਇਤ ਸਰਾਲਾ ਕਲਾਂ। ਇਹ ਆਪਣਾ ਇੱਕ ਮਸਲਾ ਚੱਲਦਾ ਸੀ ਸਾਡੇ ਪਿੰਡ ਵੀ ਜਿਹੜਾ ਆਪਣਾ ਮਿੱਟੀ ਕਰਾਈ ਹੋਈ ਹੈ ਰਾਹ 'ਚ ਨਹਿਰ ਵਾਲਿਆਂ ਨੇ, ਤੇ ਇਹਦਾ ਸਾਡੀ ਪੰਚਾਇਤ ਜਾਂ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਜੀ। ਇਹ ਆਪਣਾ ਮਹਿਕਮੇ ਵਾਲੇ ਆਪ ਕਰਨਗੇ ਸਾਰਾ ਕੁਝ। ਤੇ
ਤੁਸੀਂ ਕਿਹਾ ਉਹਨਾਂ ਨੂੰ ਮਿੱਟੀ ਹਟਾਉਣ ਵਾਸਤੇ?
ਮੈਂ ਉਹਨਾਂ ਨੂੰ ਇੱਕ ਵਾਰੀ ਮੇਰੀ ਐਸਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਮੈਂ ਠੇਕੇਦਾਰ ਨੂੰ ਵੀ ਕਹਿਤਾ, ਉਹ ਕਹਿੰਦੇ ਸਾਡਾ ਨੇ ਪਰਮਿਸ਼ਨ ਲਈ ਹੋਈ ਹੈ ਜੀ ਡੀਸੀ ਕੋਲ ਜੀ।
ਤੇ ਉਹ ਬੰਦਾ ਕਹਿੰਦੇ ਖਰਾਬ ਕਰਦੇ, ਤਿੰਨ ਤਿੰਨ ਦਬਾ ਦਿਆ ਨੀਚੇ ਬੰਦ।
ਬੰਦ ਦਾ ਵੀ ਉਹਨਾਂ ਨੇ ਬੰਦ ਦਾ ਵੀ ਗਾਰੰਟੀ ਲਈ ਹੋਈ ਆ, ਅਸੀਂ ਲਿਖ ਕੇ ਲਿਆ ਹੋਇਆ ਵੀ ਬੰਦ ਜਿਹੜਾ ਉਹ ਜਿੰਨਾ ਵੀ ਉੱਚਾ ਸੀਗਾ ਜਾਂ ਪੱਕਾ ਸੀ ਓਨਾ ਹੀ ਕਰਕੇ ਦੇਵਾਂਗੇ ਜੀ।
ਉਹ ਮੈਨੂੰ ਸਰਪੰਚ ਸਾਹਿਬ ਦੇ ਦੱਸਣਗੇ, ਆਪਾਂ ਉਹਦਾ ਹੱਲ ਕਰ ਲਵਾਂਗੇ ਜੀ ਨਾਲ ਦੀ ਨਾਲ। ਇਸ ਤਰ੍ਹਾਂ ਵੀ ਜਦੋਂ ਐਡਾ ਵੱਡਾ ਕੰਮ ਚੱਲਦਾ ਨਾ, ਦੇਖੋ ਸਾਰੇ ਪੰਜਾਬ 'ਚ ਐਡੀ ਵੱਡੀ ਤਰਾਸਦੀ ਆਈ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕਹਿਤਾ ਵੀ ਬਹੁਤ ਨੈਚੁਰਲ ਡਿਜ਼ਾਸਟਰ ਹੈ, ਕਲੈਮਿਟੀ ਹੈ, ਉਹਨੇ ਵੀ ਇੰਨਾ ਫੰਡ ਦਿੱਤਾ, ਇਸੇ ਕਰਕੇ ਦਿੱਤਾ, ਉਹਨੇ ਦੇਖਿਆ ਵੀ ਬਹੁਤ ਵੱਡੀ ਤਰਾਸਦੀ ਹੈ। ਹੁਣ ਆਪਣੇ ਕੋਲ ਵੀ ਜਿਹੜੀ ਨਹਿਰ ਟੁੱਟੀ ਹੈ 2023 'ਚ ਬਹੁਤ ਜ਼ਿਆਦਾ ਪਾਣੀ ਸੀ, ਉਦੋਂ ਟੁੱਟੀ ਸੀ ਜਾਂ ਹੁਣ ਟੁੱਟੀ ਹੈ। ਤਾਂ ਜਦੋਂ ਇੰਨਾ ਵੱਡਾ ਕੰਮ ਕਰਨਾ ਹੁੰਦਾ, ਉਹਦੇ ਵਾਸਤੇ ਕਈ ਔਕੜਾਂ ਦਾ ਸਾਹਮਣਾ ਵੀ ਆਪਾਂ ਨੂੰ ਕਰਨਾ ਪੈਂਦਾ ਹਨਾ। ਉਹਦੇ ਕਰਕੇ ਜੇ ਰਸਤਾ ਉਹ ਰਸਤਾ ਬੰਦ ਹੋਣਾ ਵੀ ਸਾਨੂੰ ਰਸਤਾ ਬੰਦ ਕਰਨਾ ਪਿਆ, ਮਜਬੂਰੀ 'ਚ ਹੀ ਕਰਨਾ ਪਿਆ। ਸਮਾਨ ਸੁੱਟਾਂਗੇ ਕਿੱਥੇ? B&R ਨੇ ਪੁਲ ਬਣਾਏ, ਵਿੱਚੋਂ ਰਸਤੇ ਕਈ ਬੰਦ ਕਰ ਦਿੱਤੇ, ਆਪਣੇ ਸਮਾਨ ਸੁੱਟ ਕੇ ਕੰਮ ਤਾਂ ਕਰਨਾ ਨਾ। ਤੇ ਹੋਇਆ ਕਿੰਨੀ ਦੇਰ ਹੈ? ਮੇਰੇ ਖਿਆਲ ਅਸੀਂ 9-10 ਤਰੀਕ ਨੂੰ ਕੰਮ ਸ਼ੁਰੂ ਕੀਤਾ ਸੀਗਾ, ਅੱਜ ਤਰੀਕ
ਪਿੰਡ ਵਾਸੀਆਂ ਦਾ ਦੋਸ਼ ਹੈ ਵੀ ਸਰਪੰਚ ਨੇ ਨਹੀਂ ਦੱਸਿਆ ਹੈਗਾ ਤੁਹਾਨੂੰ ਵੀ ਇਸ ਤਰ੍ਹਾਂ ਕਰੇ ਪ੍ਰੋਬਲਮ ਹੈ ਕੋਈ।
ਦੇਖੋ ਜੀ, ਸਰਪੰਚ ਸਾਹਿਬ ਦੇ ਮੈਂ ਨਾਲ ਖੜਿਆ। ਰਸਤਾ ਹੁਣ ਮੈਂ ਹੀ ਕਹਿਣਾ, ਰਸਤਾ ਬੰਦ ਕੀਤੇ ਨੂੰ ਸਰਪੰਚ ਸਾਹਿਬ ਹੋ ਗਿਆ ਹਫ਼ਤਾ ਕੁ। ਮੈਂ ਤੁਹਾਨੂੰ ਆਪ ਦੱਸਿਆ ਨਾ ਵੀ 9 ਤਰੀਕ ਨੂੰ ਅਸੀਂ ਕੰਮ ਸ਼ੁਰੂ ਕੀਤਾ ਜੀ, ਅੱਜ ਹੋਈ ਹੈ ਤਰੀਕ 18, 9 ਦਿਨ ਹੋਏ ਨੇ ਨਾ। ਤੇ 9 ਤਰੀਕ ਨੂੰ ਕੰਮ ਸ਼ੁਰੂ ਕੀਤਾ, 10, 11, 12 ਤਰੀਕ ਨੂੰ ਕਿਤੇ ਰਸਤਾ ਹੋ ਸਕਦਾ ਬੰਦ ਹੋਇਆ ਹੋ ਗਿਆ ਹੋਵੇ, ਹੋਇਆ ਕੋਈ ਸ਼ੱਕ ਨਹੀਂ ਹਨਾ। ਇੱਕ ਰਸਤਾ ਬੰਦ ਹੋਇਆ, ਦੂਜਾ ਰਸਤਾ ਚਾਲੂ ਹੈ, ਕਿਉਂਕਿ ਪਿੰਡ ਦੀ ਜਿੰਨੇ ਪਿੰਡ ਨੇ ਸਾਰੇ ਪਿੰਡਾਂ ਦੀ ਫਿਰਨੀ ਪਰਕਰਮਾ ਦੀ ਤਰ੍ਹਾਂ ਪਿੰਡ ਦੇ ਚਾਰੇ ਪਾਸੇ ਘੁੰਮਦੀ ਹੁੰਦੀ ਹੈ। ਜੇ ਇੱਕ ਰਸਤਾ ਬੰਦ ਹੁੰਦਾ, ਦੂਜਾ ਚਾਲੂ ਰਹਿੰਦਾ। ਤੇ ਜੇ ਤਕਲੀਫ ਇੱਕ ਦਿਨ ਪਹਿਲੇ ਦਿਨ ਹੁੰਦੀ, ਪਹਿਲੇ ਦਿਨ ਹੀ ਮੇਰੇ ਕੋਲ ਆਉਂਦਾ, ਪਹਿਲੇ ਦਿਨ ਹੀ ਆਪਾਂ ਹੱਲ ਕਰਦੇ। ਪਿੰਡ ਵਾਲਿਆਂ ਨਾਲ ਗੱਲ ਕਰਕੇ ਅਸੀਂ ਕੀਤਾ ਸੀ ਵੀ ਇਹਨੂੰ ਥੋੜੇ ਦਿਨਾਂ ਲਈ ਬੰਦ ਕਰਾਂਗੇ।